ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕੇਂਦਰੀ ਸੁਰੱਖਿਆ ਏਜੰਸੀਆਂ ਅਤੇ ਸੂਬੇ ਦੇ ਪੁਲਿਸ ਅਧਿਕਾਰੀ ਜੋ ਕਿ ਕੁਖਿਆਤ ਵੱਡੇ ਗੈਂਗਸਟਰਾਂ ਦੀ ਪੈੜ ਨੱਪਣ ਦਾ ਕੰਮ ਕਰਦੇ ਹਨ, ਚਾਹੇ ਉਹ ਸਾਬਰਮਤੀ ਜੇਲ੍ਹ ਦੇ ਵਿੱਚ ਬੈਠੇ ਲਾਰੇਂਸ ਬਿਸ਼ਨੋਈ ਹੋਵੇ ਜਾਂ ਉਹਦਾ ਸਿੰਡੀਕੇਟ ਹੋਵੇ ਤੇ ਜਾਂ ਫਿਰ ਅਮਰੀਕਾ ਤੋਂ ਇਸ ਸਿੰਡੀਕੇਟ ਨੂੰ ਚਲਾ ਰਹੇ ਗੋਲਡੀ ਬਰਾੜ ਦਾ ਹੋਵੇ, ਇਹਨਾਂ ਅਧਿਕਾਰੀਆਂ ਦੀ ਸਿਰਦਰਦੀ ਜ਼ਰੂਰ ਵੱਧ ਗਈ ਹੋਵੇਗੀ। ਇਸ ਵਧੀ ਹੋਈ ਸਿਰਦਰਦੀ ਦਾ ਕਾਰਨ ਕੋਈ ਹੋਰ ਨਹੀਂ ਹੈ, ਇਹ ਖਬਰ ਹੈ ਕਿ ਬਿਸ਼ਨੋਈ ਅਤੇ ਬਰਾੜ ਇਹਨਾਂ ਦੋਹਾਂ ਦੇ ਰਾਹ ਵੱਖ-ਵੱਖ ਹੋ ਗਏ ਦੱਸੇ ਜਾਂਦੇ ਹਨ। ਸੂਤਰਾਂ ਦੇ ਦੱਸਣ ਮੁਤਾਬਕ ਕੇਂਦਰੀ ਏਜੰਸੀਆਂ ਇਸ ਨਤੀਜੇ ਤੇ ਇਹਨਾਂ ਗੈਂਗਸਟਰਾਂ ਦੇ ਕਈ ਫੜੇ ਗਏ ਸਾਥੀਆਂ ਦੀ ਪੁੱਛਗਿੱਛ ਤੋਂ ਬਾਅਦ ਹੀ ਇਸ ਨਤੀਜੇ ਤੇ ਪਹੁੰਚੀਆਂ ਹਨ। ਇੱਕ ਵੱਡੇ ਅਫਸਰ ਦੇ ਦੱਸਣ ਮੁਤਾਬਕ ਦੋਵੇਂ ਗੈਂਗਸਟਰਾਂ ਨੇ ਹੁਣ ਇਹ ਫੈਸਲਾ ਕਰ ਲਿਆ ਹੈ ਕਿ ਇਕੱਠੇ ਕੰਮ ਨਹੀਂ ਕਰਨਾ। ਗੋਲਡੀ ਬਰਾੜ ਹੁਣ ਅਜ਼ਰਬਾਈਜਾਨ ਦੇ ਵਿੱਚ ਬੈਠੇ ਰੋਹਿਤ ਗੋਦਾਰਾ ਦੇ ਨਾਲ ਮਿਲ ਗਿਆ ਹੈ, ਦੋਵੇਂ ਇਕੱਠੇ ਕੰਮ ਕਰ ਰਹੇ ਨੇ ਤੇ ਲਾਰੇਂਸ ਬਿਸ਼ਨੋਈ ਨੇ ਕੈਨੇਡਾ ਬੈਠੇ ਨੋਨੀ ਰਾਣਾ ਦੇ ਨਾਲ ਹੱਥ ਮਿਲਾ ਲਿਆ ਹੈ। ਇਹ ਦੋਵੇਂ ਗੈਂਗਸਟਰਾਂ ਦੇ ਵਿੱਚ ਪਿਆ ਰੱਪੜ ਜਿਹੜਾ ਹੈ, ਉਹ ਨਵੀਆਂ ਬਣ ਰਹੀਆਂ ਸਿੰਡੀਕੇਟਾਂ ਦਾ ਜੋ ਆਗਾਜ਼ ਹੋ ਰਿਹਾ ਹੈ, ਉਸ ਦੇ ਨਾਲ ਹੀ ਪੁਲਿਸ ਫੋਰਸ ਜਿਹੜੀ ਹੈ, ਉਸ ਦੇ ਅਧਿਕਾਰੀਆਂ ਦੀ ਸਿਰਦਰਦੀ ਦਾ ਵੱਡਾ ਕਾਰਨ ਬਣਿਆ ਹੋਇਆ ਹੈ। ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਹਾਲ ਹੀ ਵਿੱਚ ਇਸ ਗਤੀਵਿਧੀ ਬਾਰੇ, ਇਸ ਦੋਨਾਂ ਦੇ ਅੱਡ ਹੋਣ ਬਾਰੇ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ NIA ਅਤੇ ਪੰਜਾਬ, ਰਾਜਸਥਾਨ, ਦਿੱਲੀ ਅਤੇ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਦੇ ਵਿੱਚ ਇੱਕ ਮੀਟਿੰਗ ਵੀ ਹੋਈ ਤੇ ਇਸ ਸਾਰੇ ਮੁੱਦੇ ਦੇ ਉੱਤੇ ਗੰਭੀਰ ਚਰਚਾ ਵੀ ਹੋਈ। ਇਹ ਸੁਣਨ ਵਿੱਚ ਆਇਆ ਹੈ ਕਿ ਪਾੜਾ ਉਦੋਂ ਪਿਆ ਜਦੋਂ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਦਾ ਕੇਸ ਅਮਰੀਕਾ ਵਿੱਚ ਗੋਲਡੀ ਅਤੇ ਗੋਦਾਰਾ ਵੱਲੋਂ ਚੰਗੇ ਤਰੀਕੇ ਦੇ ਨਾਲ ਨਹੀਂ ਸੰਭਾਲਿਆ ਗਿਆ ਅਤੇ ਇਸ ਦੇ ਚਲਦਿਆਂ ਲਾਰੇਂਸ ਬਿਸ਼ਨੋਈ ਜਿਹੜਾ ਹੈ, ਉਹ ਇਹਨਾਂ ਦੋਨਾਂ ਤੋਂ ਕਾਫੀ ਨਾਰਾਜ਼ ਹੋ ਗਿਆ ਸੀ। ਖੁਫੀਆ ਏਜੰਸੀਆਂ ਨੂੰ ਇਹ ਜਾਣਕਾਰੀ ਮਿਲੀ ਹੈ ਕਿ ਗੋਲਡੀ ਬਰਾੜ ਅਤੇ ਰੋਹਿਤ ਗੋਦਾਰਾ ਨੇ ਅਨਮੋਲ ਬਿਸ਼ਨੋਈ ਦੀ ਜ਼ਮਾਨਤ ਲਈ ਜੋ ਬੇਲ ਬਾਉਂਡ ਭਰਨਾ ਹੁੰਦਾ ਹੈ, ਉਹ ਰਕਮ ਹੁੰਦੀ ਹੈ ਕਾਫੀ ਵੱਡੀ ਜਿਹੜੀ ਜ਼ਮਾਨਤ ਲਈ ਭਰਨੀ ਹੁੰਦੀ ਹੈ, ਉਸ ਨੂੰ ਬੇਲ ਬੌਂਡ ਨੂੰ ਭਰਨ ਦੇ ਵਿੱਚ ਕੋਈ ਮਦਦ ਨਹੀਂ ਕੀਤੀ ਗਈ ਸੀ। ਅਨਮੋਲ ਬਿਸ਼ਨੋਈ ਨੂੰ ਜਿਹੜਾ ਪੁਲਿਸ ਨੇ ਬਾਅਦ ਵਿੱਚ ਛੱਡ ਤਾਂ ਦਿੱਤਾ ਸੀ, ਰਿਹਾ ਉਹ ਹੋ ਗਿਆ ਸੀ, ਪਰ ਜਦੋਂ ਉਹਨੂੰ ਰਿਹਾ ਕੀਤਾ ਗਿਆ ਤਾਂ ਉਹਦੇ ਗਿੱਟੇ ਤੇ ਜਿਹੜਾ ਟਰੈਕਰ ਬੰਨਿਆ ਹੋਇਆ ਸੀ, ਜਿਹਨੂੰ ਉਹ ਐਂਕਲ ਟ੍ਰੇਸਰ ਕਹਿੰਦੇ ਨੇ, ਉਹ ਬੰਨਣ ਤੋਂ ਬਾਅਦ ਹੀ ਉਸ ਨੂੰ ਜ਼ਮਾਨਤ ਮਿਲੀ ਸੀ ਜਾਂ ਉਸ ਨੂੰ ਛੱਡਿਆ ਗਿਆ ਸੀ। 25 ਸਾਲਾਂ ਦੇ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਦੀ ਇਮੀਗ੍ਰੇਸ਼ਨ ਅਥਾਰਟੀਜ਼ ਨੇ ਨਵੰਬਰ 2024 ਦੇ ਵਿੱਚ ਫੜਿਆ ਸੀ ਤੇ ਉਸ ਦੇ ਉੱਤੇ ਜਾਅਲੀ ਕਾਗਜ਼ਾਤਾਂ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਦਾ ਇਲਜ਼ਾਮ ਲੱਗਿਆ ਸੀ।
ਭਾਰਤ ਦੇ ਵਿੱਚ ਅਨਮੋਲ ਬਿਸ਼ਨੋਈ ਤੇ ਮਈ 2022 ਨੂੰ ਹੋਏ ਸਿੱਧੂ ਮੂਸੇਵਾਲਾ ਦੇ ਕਤਲकांਡ ਦੇ ਵਿੱਚ ਸ਼ਾਮਲ ਹੋਣ ਦਾ ਆਰੋਪ ਵੀ ਲੱਗਿਆ ਸੀ ਤੇ ਪਿਛਲੇ ਸਾਲ ਮਹਾਰਾਸ਼ਟਰ ਦੇ NCP ਦੇ ਇੱਕ ਆਗੂ ਅਤੇ ਸਾਬਕਾ ਮਿਨਿਸਟਰ babasaddiqui ਦੇ ਕਤਲ ਦਾ ਉਹ ਮੁੱਖ ਸਾਜ਼ਿਸ਼ਕਰਤਾ ਹੈ, ਮਾਸਟਰਮਾਈਂਡ ਹੈ। ਮਾਸਟਰਮਾਈਂਡ ਹੋਣ ਦਾ ਦੋਸ਼ ਵੀ ਅਨਿਲ ਬਿਸ਼ਨੋਈ ਤੇ ਲੱਗਿਆ ਸੀ। ਸੂਤਰਾਂ ਮੁਤਾਬਿਕ ਸੂਬੇ ਦੇ ਪੁਲਿਸ ਅਫਸਰਾਂ ਨੂੰ ਇਹ ਪਤਾ ਲੱਗਿਆ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਨੋਨੀ ਰਾਣਾ ਉਰਫ ਸੂਰਿਆ ਪ੍ਰਤਾਪ, ਜੋ ਕਿ ਕਾਲਾ ਰਾਣਾ ਉਰਫ ਵਿਜੇ ਪ੍ਰਤਾਪ ਦਾ ਛੋਟਾ ਭਰਾ ਹੈ, ਉਹ ਬਿਸ਼ਨੋਈ ਦੇ ਨਾਮ ਤੇ ਅਮਰੀਕਾ ਤੋਂ ਫੋਨ ਕਰ ਰਿਹਾ ਹੈ, ਧਮਕੀਆਂ ਭਰੇ ਫੋਨ ਕਰ ਰਿਹਾ ਹੈ ਤੇ ਪੈਸੇ ਦੀ ਉਗਰਾਹੀ ਵੀ ਕਰ ਰਿਹਾ ਹੈ। ਕਾਲਾ ਰਾਣਾ ਹਰਿਆਣਾ ਦੇ ਯਮੁਨਾ ਨਗਰ ਦਾ ਇੱਕ ਨਾਮਵਰ ਗੈਂਗਸਟਰ ਹੈ। ਅੱਜਕੱਲ੍ਹ ਗੈਂਗਸਟਰ ਉਗਰਾਹੀ ਦੇ ਲਈ ਸਿੱਧੇ ਫੋਨ ਕਾਲ ਅਮਰੀਕਾ ਤੋਂ ਨਹੀਂ ਕਰਦੇ, ਬਲਕਿ ਹੋਰਾਂ ਦੇਸ਼ਾਂ ਦੇ ਨਾਲ ਜੁੜੀਆਂ ਹੋਈਆਂ VPN services ਹੁੰਦੀਆਂ ਨੇ, ਉਸ ਦੀ ਵਰਤੋਂ ਕਰਦੇ ਨੇ ਤਾਂ ਕਿ ਉਹ ਕਾਲ ਟਰੇਸ ਨਾ ਹੋ ਸਕੇ ਪੁਲਿਸ ਵੱਲੋਂ। ਇਹ ਤਰ੍ਹਾਂ ਦਾ ਹੱਥਕੰਡਾ ਜਿਹੜਾ ਹੈ ਉਹ ਗੈਂਗਸਟਰ ਵੱਲੋਂ ਅਪਣਾਇਆ ਜਾਂਦਾ। ਹੁਣ ਜੇ ਗੋਲਡੀ ਅਤੇ ਗੋਦਾਰਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਪਿਛਲੇ ਮਹੀਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਕੈਨੇਡਾ ਦੇ ਇੱਕ ਵਪਾਰੀ ਹਰਜੀਤ ਸਿੰਘ ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਹਰਜੀਤ ਸਿੰਘ ਟਰੱਕਾਂ ਦਾ ਅਤੇ ਬੀਮੇ ਦਾ ਕਾਰੋਬਾਰ ਕਰਦਾ ਸੀ ਅਤੇ ਉਸ ਦੇ ਦਫ਼ਤਰ ਦੇ ਬਾਹਰ ਹੀ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਪੋਸਟ ਦੇ ਵਿੱਚ ਉਹਨਾਂ ਨੇ ਲਾਰੇਂਸ ਬਿਸ਼ਨੋਈ ਜਾਂ ਕਿਸੇ ਹੋਰ ਗੈਂਗ ਮੈਂਬਰ ਦਾ ਨਾਮ ਤੱਕ ਨਹੀਂ ਲਿਆ, ਜ਼ਿਕਰ ਨਹੀਂ ਕੀਤਾ, ਜੋ ਕਿ ਅਕਸਰ ਉਹਨਾਂ ਵੱਲੋਂ ਪਾਈਆਂ ਪੋਸਟਾਂ ਵਿੱਚ ਕੀਤਾ ਜਾਂਦਾ ਸੀ। ਇਸ ਤੋਂ ਪਹਿਲਾਂ ਜਿੰਨਾ ਵੀ ਕੋਈ ਵਾਰਦਾਤ ਕਰਕੇ ਉਹ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਸ ਦੀ ਜ਼ਿੰਮੇਵਾਰੀ ਲੈਂਦੇ ਨੇ, ਤਾਂ ਉਹਦੇ ਵਿੱਚ ਲਾਰੇਂਸ ਬਿਸ਼ਨੋਈ ਦਾ ਅਕਸਰ ਜਿਹੜਾ ਨਾਮ ਲਿਆ ਜਾਂਦਾ ਹੈ, ਜ਼ਿਕਰ ਕੀਤਾ ਜਾਂਦਾ ਸੀ। ਪਰ ਇਹ ਪਹਿਲੀ ਵਾਰ ਸੀ ਕਿ ਰੋਹਿਤ ਗੋਦਾਰਾ ਤੇ ਗੋਲਡੀ ਬਰਾੜ ਨੇ ਪੋਸਟ ਪਾਈ ਸੀ, ਕਿਸੇ ਕਤਲ ਦੀ, ਕਿਸੇ ਵਾਰਦਾਤ ਦੀ ਜ਼ਿੰਮੇਵਾਰੀ ਲਈ ਸੀ, ਉਹਦੇ ਵਿੱਚ ਉਹਨਾਂ ਵੱਲੋਂ ਲਾਰੇਂਸ ਬਿਸ਼ਨੋਈ ਦਾ ਜ਼ਿਕਰ ਨਹੀਂ ਕੀਤਾ ਗਿਆ ਜਾਂ ਨਾਮ ਨਹੀਂ ਲਿਆ ਗਿਆ। ਇਸ ਤੋਂ ਹੀ ਇੰਡੀਕੇਸ਼ਨ ਮਿਲਦੀ ਸੀ ਕਿ ਦੋਵਾਂ ਨੇ ਆਪਣਾ ਕੰਮ ਅਲੱਗ ਕਰ ਲਿਆ ਹੈ, ਵੱਖ ਗੈਂਗ ਬਣਾ ਲਿਆ ਹੈ ਤੇ ਉਹ ਅਲੱਗ ਕੰਮ ਕਰ ਰਹੇ ਹਨ। ਗੋਲਡੀ ਬਰਾੜ ਉਰਫ ਸਤਵਿੰਦਰਜੀਤ ਸਿੰਘ ਨੂੰ 2024 ਦੇ ਵਿੱਚ ਹੀ ਕੇਂਦਰ ਸਰਕਾਰ ਨੇ UAPA act ਦੇ ਅੰਤਰਗਤ ਇੱਕ ਅੱਤਵਾਦੀ ਐਲਾਨਿਆ ਸੀ। ਕੈਨੇਡਾ ਸਰਕਾਰ ਵੱਲੋਂ ਵੀ ਇਹ ਦੋਸ਼ ਲਾਇਆ ਗਿਆ ਸੀ ਕਿ ਭਾਰਤ ਸਰਕਾਰ ਦੇ ਏਜੰਟ ਬਿਸ਼ਨੋਈ ਦੇ ਨਾਲ ਮਿਲ ਕੇ ਕੈਨੇਡਾ ਦੇ ਵਿੱਚ ਆਤੰਕ ਫੈਲਾ ਰਹੇ ਨੇ ਜਾਂ ਉਹ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨੂੰ ਭਾਰਤ ਸਰਕਾਰ ਵੱਲੋਂ ਨਕਾਰ ਦਿੱਤਾ ਗਿਆ ਸੀ। ਭਾਰਤ ਸਰਕਾਰ ਨੇ ਉਹ ਦਾਅਵਾ ਖਾਰਜ ਕਰ ਦਿੱਤਾ ਸੀ। ਲਾਰੇਂਸ ਬਿਸ਼ਨੋਈ ਜਦੋਂ ਜੁਰਮ ਦੀ ਦੁਨੀਆ ਦੇ ਵਿੱਚ ਪੈਰ ਰੱਖਿਆ ਸੀ ਉਸਨੇ, ਤਾਂ ਉਹਨੇ ਇੱਕ ਟੀਮ ਤਿਆਰ ਕੀਤੀ ਸੀ, ਜਿਸ ਦੇ ਵਿੱਚ ਬਰਾੜ, ਕਾਲਾ ਰਾਣਾ ਤੇ ਹੋਰ ਜਿਹੜੇ ਕੁਝ ਲੋਕ ਸੀ ਉਹ ਸ਼ਾਮਿਲ ਸੀ। ਚੰਡੀਗੜ੍ਹ ਤੋਂ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ, ਸਟੂਡੈਂਟ ਪੋਲਿਟਿਕਸ ਤੋਂ ਇਹ ਅਪਰਾਧ ਦੀ ਦੁਨੀਆ ਦੇ ਵਿੱਚ ਮੂਵ ਕਰਦੇ ਨੇ, ਸ਼ਾਮਲ ਹੁੰਦੇ ਨੇ, ਉੱਥੇ ਇਹ ਇਕੱਠੇ ਹੀ ਗੋਲਡੀ ਤੇ ਜਿਹੜੇ ਲਾਰੈਂਸ ਬਿਸ਼ਨੋਈ ਨੇ ਯੂਨੀਵਰਸਿਟੀ ਦੇ ਦਿਨਾਂ ਦੇ ਵਿੱਚੋਂ ਹੀ ਇਕੱਠੇ ਸੀ। ਜਦੋਂ ਫਿਰ ਕੰਮ ਇਹਨਾਂ ਦਾ ਚੱਲ ਪਿਆ, ਜੁਰਮ ਦੀ ਦੁਨੀਆ ਦੇ ਵਿੱਚ ਆ ਗਏ, ਬਾਅਦ ਵਿੱਚ ਲਾਰੈਂਸ ਬਿਸ਼ਨੋਈ ਵੱਲੋਂ ਇੱਕ ਬਿਜ਼ਨਸ ਮਾਡਲ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਹੋਰ ਸੂਬਿਆਂ ਦੇ ਗੈਂਗਸਟਰਾਂ ਦੇ ਨਾਲ ਵੀ ਤਾਲਮੇਲ ਬਿਠਾਇਆ ਗਿਆ ਸੀ ਤੇ ਮਿਲ ਕੇ ਕੰਮ ਕਰਨ ਦਾ ਇੱਕ ਬਿਜ਼ਨਸ ਮਾਡਲ ਤਿਆਰ ਕੀਤਾ ਸੀ। ਬਾਕੀ ਸੂਬਿਆਂ ਦੇ ਜਿਹੜੇ ਗੈਂਗਸਟਰ ਸੀ, ਉਹਨਾਂ ਦੇ ਵਿੱਚੋਂ ਉੱਤਰ ਪ੍ਰਦੇਸ਼ ਦੇ ਧਨੰਜੇ ਸਿੰਘ ਸੀਗੇ, ਪੰਜਾਬ ਦਾ ਜੱਗੂ ਭਗਵਾਨਪੁਰੀਆ ਸੀ, ਕਾਲਾ ਰਾਣਾ ਹਰਿਆਣੇ ਤੋਂ ਸੀ ਤੇ ਰਾਜਸਥਾਨ ਤੋਂ ਰੋਹਿਤ ਗੋਦਾਰਾ ਸੀ ਅਤੇ ਦਿੱਲੀ ਤੋਂ ਹਾਸ਼ਿਮ ਬਾਬਾ ਤੇ ਰੋਹਿਤ ਮੋਈ ਜਿਹੜੇ ਸੀ, ਉਹਨਾਂ ਦੇ ਨਾਲ ਇਹ ਸਾਰਾ ਤਾਲਮੇਲ ਬਿਠਾਇਆ ਗਿਆ ਸੀ। ਪਹਿਲਾਂ ਤਾਂ ਕੰਮ ਠੀਕ ਠਾਕ ਚੱਲਦਾ ਰਿਹਾ, ਫਿਰ ਜਿਵੇਂ ਅਕਸਰ ਹੁੰਦਾ ਹੈ, ਈਗੋ ਕਲੈਸ਼ਸ ਸ਼ੁਰੂ ਹੋ ਗਈਆਂ ਆਪਸ ਦੇ ਵਿੱਚ। ਪਹਿਲਾਂ ਜੱਗੂ ਭਗਵਾਨਪੁਰੀਏ ਦੇ ਨਾਲ ਫਰਕ ਪਿਆ, ਕਿਉਂਕਿ ਜੱਗੂ ਭਗਵਾਨਪੁਰੀਆ ਇਹਨਾਂ ਨੂੰ ਹਥਿਆਰਾਂ ਦੀ ਸਪਲਾਈ ਕਰਦਾ ਸੀ ਤੇ ਹੌਲੀ ਹੌਲੀ ਫਿਰ ਉਹਨੇ ਪੈਸੇ ਜ਼ਿਆਦਾ ਮੰਗਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਇਹ ਰਫੜ ਪਿਆ ਸੀਗਾ। ਫਿਰ ਕਾਲਾ ਜਠੇੜੀ ਦੇ ਨਾਲ ਵੀ ਰੌਲਾ ਪਿਆ, ਅੱਡ ਹੋ ਗਏ। ਉਹ ਵਖਰੇਵਾਂ ਇਸ ਕਰਕੇ ਹੋਇਆ ਸੀ ਕਿਉਂਕਿ ਕਾਲਾ ਜਠੇੜੀ ਨੂੰ ਪਤਾ ਲੱਗ ਗਿਆ ਸੀ ਕਿ ਗੋਲਡੀ ਬਰਾੜ ਅਤੇ ਰੋਹਿਤ ਗੋਦਾਰਾ ਹਰਿਆਣੇ ਦੇ ਵਿੱਚ, ਜਿਸ ਨੂੰ ਕਿ ਉਹ ਆਪਣਾ ਗੜ੍ਹ ਮੰਨਦਾ ਸੀ, ਆਪਣਾ ਇਲਾਕਾ ਮੰਨਦਾ ਸੀ, ਉਸ ਦੇ ਵਿੱਚ ਵੀ ਵਪਾਰੀਆਂ ਨੂੰ ਫਿਰੌਤੀ ਦੇ ਲਈ ਫੋਨ ਕਰ ਰਹੇ ਸੀ, ਉਹਨਾਂ ਤੋਂ ਪੈਸੇ ਮੰਗ ਰਹੇ ਸੀ, ਜਿਸ ਤੋਂ ਇਹਨਾਂ ਦਾ ਆਪਸ ਦੇ ਵਿੱਚ ਵਖਰੇਵਾਂ ਹੋ ਗਿਆ, ਰਾਹ ਅੱਡ ਅੱਡ ਹੋ ਗਏ। ਹਾਲ ਹੀ ਦੇ ਵਿੱਚ ਰਿਲੀਜ਼ ਹੋਈ BBC ਦੀ ਡਾਕੂਮੈਂਟਰੀ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਕਤਲ ਬਾਰੇ ਗੱਲਬਾਤ ਕੀਤੀ ਗਈ ਹੈ, ਉਸ ਦੇ ਵਿੱਚ ਵੀ ਗੋਲਡੀ ਬਰਾੜ ਵੱਲੋਂ ਆਪਣਾ ਵੌਇਸ ਰਿਕਾਰਡਿੰਗ ਦੇ ਮੈਸੇਜ ਭੇਜ ਕੇ ਇੰਟਰਵਿਊ ਦਿੱਤੀ ਗਈ ਹੈ, ਪਰ ਉਸ ਦੇ ਵਿੱਚ ਵੀ ਕਿਤੇ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਲਾਰੈਂਸ ਬਿਸ਼ਨੋਈ ਦੇ ਨਾਲ ਉਹ ਅੱਡ ਹੋ ਗਏ ਨੇ, ਵੱਖ ਹੋ ਗਏ ਹਨ। ਇਸ ਤਰ੍ਹਾਂ ਦਾ ਕੋਈ ਜ਼ਿਕਰ ਉਸ ਡਾਕੂਮੈਂਟਰੀ ਵਿੱਚ ਨਹੀਂ ਹੈ। ਪਰ ਇਹ ਵੀ ਹੋ ਸਕਦਾ ਹੈ ਕਿ ਉਹ ਡਾਕੂਮੈਂਟਰੀ ਬਣਦੇ ਨੂੰ ਕਾਫੀ ਸਮਾਂ ਲੱਗਿਆ ਹੋਵੇ, ਕਾਫੀ ਸਮੇਂ ਤੋਂ ਉਸ ਤੇ ਕੰਮ ਚੱਲ ਰਿਹਾ ਹੋਵੇ ਤੇ ਉਦੋਂ ਸ਼ਾਇਦ ਇਹ ਫਰਕ ਨਾ ਪਿਆ ਹੋਵੇ ਜਦੋਂ ਇਹ ਮੈਸੇਜ ਗੋਲਡੀ ਬਰਾੜ ਵੱਲੋਂ ਡਾਕੂਮੈਂਟਰੀ ਦੇ ਨਾਲ ਸ਼ੇਅਰ ਕੀਤੇ ਗਏ ਹਨ। ਪਰ ਕੋਈ ਵੱਡੀ ਗੱਲ ਨਹੀਂ ਹੈ ਕਿ ਜੇ ਫਰਕ ਪੈ ਵੀ ਗਿਆ ਹੋਵੇਗਾ ਤਾਂ ਉਸ ਦਾ ਜ਼ਿਕਰ ਡਾਕੂਮੈਂਟਰੀ 'ਚ ਨਾ ਕੀਤਾ ਗਿਆ ਹੋਵੇ, ਕਿਉਂਕਿ ਉਹਦੇ ਨਾਲ ਉਹਦਾ ਕੋਈ ਗੱਲਬਾਤ ਜਾਂ ਮੇਲ ਨਹੀਂ ਖਾਂਦਾ ਸੀ। ਉਹ ਕਤਲ ਹੋ ਚੁੱਕਿਆ ਸੀ, ਗੱਲ ਪੁਰਾਣੀ ਹੋ ਚੁੱਕੀ ਸੀ ਤੇ ਉਸ ਕਤਲ ਦੇ ਵਕਤ ਦੋਨੋਂ ਇਕੱਠੇ ਹੀ ਕੰਮ ਕਰ ਰਹੇ ਸੀ। ਲੇਕਿਨ ਹੁਣ ਇਹਨਾਂ ਦੇ ਅਲੱਗ-ਅਲੱਗ ਹੋਣ ਦੇ ਅਸਰ ਕੀ ਪੈ ਸਕਦੇ ਨੇ? ਜੇ ਉਹ ਆਪਾਂ ਸਿਕਿਉਰਿਟੀ ਫੋਰਸਸ ਦੀ ਗੱਲ ਕਰੀਏ, ਪੁਲਿਸ ਵਾਲਿਆਂ ਦੀ ਗੱਲ ਕਰੀਏ, ਉਹਨਾਂ ਲਈ ਜ਼ਰੂਰ ਇੱਕ ਸਿਰਦਰਦੀ ਵੱਧ ਸਕਦੀ ਹੈ, ਕਿਉਂਕਿ ਪਹਿਲਾਂ ਇਹ ਇਕੱਠੇ ਕੰਮ ਕਰਦੇ ਸੀ, ਹੁਣ ਇਹ ਵੱਖਰੇ ਵੱਖਰੇ ਹੋ ਗਏ ਨੇ ਤੇ ਵੱਖਰੇ ਵੱਖਰੇ ਹੋਣ ਕਰਕੇ ਗੈਂਗ ਵੀ ਜਿਹੜੇ ਨੇ ਅਲੱਗ-ਅਲੱਗ ਬਣ ਗਏ ਨੇ। ਅਲੱਗ-ਅਲੱਗ ਗੈਂਗ ਬਣਨ ਨਾਲ ਵਾਰਦਾਤਾਂ ਵੀ ਜਿਹੜੀਆਂ ਨੇ ਉਹ ਅਲੱਗ-ਅਲੱਗ ਹੋਣਗੀਆਂ। ਹੋ ਸਕਦਾ ਹੈ ਵਾਰਦਾਤਾਂ ਦੀ ਗਿਣਤੀ ਦੇ ਵਿੱਚ ਵਾਧਾ ਵੀ ਹੋਵੇ, ਜੋ ਕਿ ਪੁਲਿਸ ਵਾਸਤੇ ਸਿਰਦਰਦੀ ਦਾ ਕਾਰਨ ਬਣ ਸਕਦਾ। ਦੂਸਰਾ, ਸਭ ਤੋਂ ਵੱਡੀ ਚਿੰਤਾ ਤਾਂ ਉਹਨਾਂ ਵਪਾਰੀਆਂ ਲਈ ਹੋਏਗੀ ਜਿਨ੍ਹਾਂ ਤੋਂ ਇਹ ਗੈਂਗਸਟਰ ਜਿਹੜੇ ਸੀ ਉਗਰਾਹੀ ਕਰਦੇ ਸੀ ਜਾਂ ਜਿਨ੍ਹਾਂ ਨੂੰ ਧਮਕੀਆਂ ਦੇ ਕੇ ਉਹਨਾਂ ਤੋਂ ਪੈਸੇ ਲਏ ਜਾਂਦੇ ਸੀ।
ਪਹਿਲਾਂ ਤਾਂ ਪੈਸੇ ਦੇਣ ਦੇ ਲਈ ਇੱਕ ਘਰ ਹੁੰਦਾ ਸੀ, ਲੇਕਿਨ ਹੁਣ ਜੇ ਇਹ ਗਰੋਹ ਵੱਖ-ਵੱਖ ਹੋ ਗਏ ਨੇ ਤਾਂ ਉਹਨਾਂ ਵਪਾਰੀਆਂ ਨੂੰ ਅਲੱਗ-ਅਲੱਗ ਥਾਵਾਂ ਤੇ ਫਿਰੌਤੀ ਦੀ ਰਕਮ ਦੇਣੀ ਪਏਗੀ ਜਾਂ ਫਿਰ ਉਹਨਾਂ ਨੂੰ ਇਹ ਖਤਰਾ ਬਣਿਆ ਰਹੇਗਾ ਕਿ ਉਹ ਕਿਹਨੂੰ ਪੈਸੇ ਦੇਣ, ਕਿਸ ਤੋਂ ਉਹ ਪ੍ਰੋਟੈਕਸ਼ਨ ਲੈਣ, ਕਿਉਂਕਿ ਜੇ ਆਪਸ ਦੇ ਵਿੱਚ ਉਹ ਦੋਨੋਂ ਵੱਖ ਨੇ ਤੇ ਜੇ ਇੱਕ ਨੂੰ ਪੈਸੇ ਨਾ ਦਿੱਤੇ ਤਾਂ ਉਹ ਹਮਲਾ ਕਰ ਸਕਦਾ ਹੈ, ਉਹਨਾਂ ਦੀ ਜਾਨ ਤੇ ਫਿਰ ਵੀ ਖਤਰਾ ਬਣਿਆ ਰਹਿ ਸਕਦਾ ਹੈ। ਸੋ ਉਹਨਾਂ ਨੂੰ ਜਾਂ ਤਾਂ ਦੋਵਾਂ ਨਾਲ ਸਮਝੌਤਾ ਕਰਨਾ ਪਏਗਾ ਤੇ ਜਾਂ ਫਿਰ ਇਹ ਲੜਾਈ ਜਿਹੜੀ ਹੈ ਉਹ ਤਿੱਖੀ ਹੋ ਜਾਵੇਗੀ, ਹੋਰ ਤਿੱਖੀ ਹੋ ਜਾਵੇਗੀ। ਹੁਣ ਤੱਕ ਜੋ ਗੱਲਬਾਤ ਸਾਹਮਣੇ ਆਈ ਹੈ, ਉਸ ਦੇ ਵਿੱਚ ਇਹ ਨਹੀਂ ਲੱਗ ਰਿਹਾ ਕਿਸੇ ਪਾਸਿਓਂ ਵੀ ਕਿ ਇਹਨਾਂ ਦੋਵੇਂ ਗੈਂਗਸਟਰਸ ਦੀ ਆਪਸ ਦੇ ਵਿੱਚ ਕੋਈ ਦੁਸ਼ਮਣੀ ਹੋਈ ਹੈ। ਇਹ ਜ਼ਰੂਰ ਹੈ ਕਿ ਦੋਨਾਂ ਵੱਲੋਂ ਗੈਂਗ ਵੱਖਰੇ ਵੱਖਰੇ ਕਰ ਲਏ ਨੇ, ਕੰਮ ਅਲੱਗ-ਅਲੱਗ ਕੀਤਾ ਜਾਏਗਾ। ਲੇਕਿਨ ਜਿਵੇਂ ਕਿ ਅਕਸਰ ਅਸੀਂ ਦੇਖਦੇ ਆਏ ਹਾਂ ਜਾਂ ਸੁਣਨ ਦੇ ਵਿੱਚ ਮਿਲਿਆ ਹੈ ਕਿ ਜਦੋਂ ਵੀ ਕਿਸੇ ਗੈਂਗਸਟਰ ਦੇ ਵਿੱਚ ਕੋਈ ਵਖਰੇਵਾਂ ਪੈਂਦਾ ਹੈ, ਕੋਈ ਅੱਡ-ਅੱਡ ਹੋਣ ਦਾ ਫੈਸਲਾ ਲਿਆ ਜਾਂਦਾ ਹੈ, ਤਾਂ ਅਕਸਰ ਉਹ ਦੁਸ਼ਮਣੀ ਦੇ ਰੂਪ ਦੇ ਵਿੱਚ ਬਦਲ ਜਾਂਦਾ ਹੈ ਤੇ ਆਪਸ ਦੇ ਵਿੱਚ ਝਗੜਾ ਜਾਂ ਗੈਂਗ ਵਾਰ ਹੋਣ ਦੇ ਚਾਂਸਸ ਵੀ ਉਨੇ ਹੀ ਵੱਧ ਜਾਂਦੇ ਨੇ, ਕਿਉਂਕਿ ਜਿੱਥੋਂ ਉਹਨਾਂ ਨੇ ਪੈਸਾ ਉਗਰਾਹੀ ਕਰਨਾ ਹੁੰਦਾ ਹੈ, ਉਹ ਮਾਰਕੀਟ ਤਾਂ ਇੱਕੋ ਹੀ ਹੁੰਦੀ ਹੈ, ਉਹ ਵਪਾਰੀ ਤਾਂ ਉਹ ਲਿਮਟਿਡ ਹੀ ਹੁੰਦੇ ਨੇ, ਉਹਨਾਂ ਤੋਂ ਹੀ ਪੈਸਾ ਉਗਰਾਹੀ ਕਰਨਾ ਹੈ ਤੇ ਅਕਸਰ ਫਿਰ ਉਸ ਵਪਾਰੀਆਂ ਨੂੰ ਲੈ ਕੇ, ਉਸ ਵਪਾਰ ਨੂੰ ਲੈ ਕੇ ਜਾਂ ਉਸ ਪੈਸੇ ਨੂੰ ਲੈ ਕੇ ਜਿਹੜੇ ਨੇ ਇਲਾਕੇ ਨੂੰ ਲੈ ਕੇ ਝਗੜੇ ਵੱਧ ਜਾਂਦੇ ਨੇ ਤੇ ਉਹ ਅਕਸਰ ਗੈਂਗਵਾਰ ਦੇ ਰੂਪ ਦੇ ਵਿੱਚ ਬਦਲ ਜਾਂਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੋਨਾਂ ਦੇ ਵਿੱਚ ਜੋ ਇੰਨੀ ਲੰਮੇ ਸਮੇਂ ਤੋਂ ਦੋਸਤੀ ਚੱਲ ਰਹੀ ਸੀ, ਉਹ ਇਸ ਵਪਾਰ ਨੂੰ ਲੈ ਕੇ, ਇਸ ਪੈਸੇ ਨੂੰ ਲੈ ਕੇ ਕੀ ਉਸ ਦੇ ਵਿੱਚ ਤਕਰਾਰ ਹੋਏਗਾ, ਕੀ ਉਸ ਦੇ ਵਿੱਚ ਲੜਾਈ ਹੋਏਗੀ, ਕੀ ਉਸ ਦੇ ਵਿੱਚ ਜਿਹੜੀ ਦੋਸਤੀ ਸੀ ਉਹ ਦੁਸ਼ਮਣੀ ਦੇ ਵਿੱਚ ਬਦਲੇਗੀ ਤੇ ਗੈਂਗਵਾਰ ਦੇ ਵਿੱਚ ਇੱਕ ਦੂਸਰੇ ਦਾ ਇਹ ਨੁਕਸਾਨ ਕਰਨਗੇ ਜਾਂ ਫਿਰ ਇਹ ਆਪਣੇ ਆਪਣੇ ਇਲਾਕੇ ਵੰਡ ਲੈਣਗੇ ਤੇ ਆਪਣੇ ਕੰਮ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਚਲਾਉਂਦੇ ਰਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਹੁਣ ਜੋ ਸਿਕਿਉਰਿਟੀ ਫੋਰਸਸ ਲਈ, ਉਹ ਪੁਲਿਸ ਦੇ ਲਈ ਜੋ ਸਿਰਦਰਦ ਬਣਿਆ ਹੋਇਆ ਹੈ, ਉਹ ਇਹੀ ਹੈ ਕਿ ਇਹ ਦੋਨੋਂ ਵੱਖ-ਵੱਖ ਹੋ ਕੇ ਅਲੱਗ-ਅਲੱਗ ਗੈਂਗ ਚਲਾ ਕੇ ਜਿਹੜੀਆਂ ਕ੍ਰਿਮੀਨਲ ਐਕਟੀਵਿਟੀ ਸੀ ਉਸ ਨੂੰ ਕਿੰਨਾ ਹੋਰ ਵਧਾ ਦਿੰਦੇ ਨੇ ਤੇ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ ਤੇ ਪੁਲਿਸ ਨੂੰ ਇਹਨਾਂ ਤੱਕ ਪਹੁੰਚਣ ਦੇ ਲਈ ਹੋਰ ਕਿੰਨੀ ਮਿਹਨਤ ਕਰਨੀ ਪਏਗੀ ਜਾਂ ਕਿੰਨਾ ਆਪਣਾ ਕੰਮ ਵਧਾਉਣਾ ਪਏਗਾ, ਇਹ ਤਾਂ ਪੁਲਿਸ ਹੀ ਜਾਣਦੀ ਹੈ। ਲੇਕਿਨ ਫਿਲਹਾਲ ਦੀ ਜੋ ਖਬਰ ਇਹ ਹੈ, ਉਹ ਇਹੀ ਹੈ ਕਿ ਇਹ ਦੋਨਾਂ ਦੇ ਰਾਹ ਵੱਖਰੇ ਹੋ ਗਏ ਨੇ, ਅਲੱਗ-ਅਲੱਗ ਗੈਂਗ ਬਣ ਗਏ ਨੇ ਤੇ ਹੁਣ ਇਹ ਦੋਨੋਂ ਇਕੱਠੇ ਕੰਮ ਨਹੀਂ ਕਰ ਰਹੇ। ਜੋ ਯੂਨੀਵਰਸਿਟੀ ਤੋਂ, ਸਟੂਡੈਂਟ ਡੇਜ਼ ਤੋਂ ਪੜ੍ਹਦੇ ਹੋਏ ਯਾਰੀਆਂ ਪਈਆਂ ਸੀ, ਉਹ ਯਾਰੀਆਂ ਹੁਣ ਹੌਲੀ-ਹੌਲੀ ਸਮੇਂ ਦੇ ਨਾਲ ਤੇ ਪੈਸਿਆਂ ਦੇ ਫਰਕ ਦੇ ਨਾਲ ਉਹ ਯਾਰੀਆਂ ਜਿਹੜੀਆਂ ਨੇ ਉਹ ਦੂਰ ਹੋ ਗਈਆਂ ਨੇ, ਟੁੱਟ ਗਈਆਂ ਨੇ ਤੇ ਉਹਨਾਂ ਦੇ ਵਿੱਚ ਫਿਲਹਾਲ ਦੁਸ਼ਮਣੀ ਨਹੀਂ ਬਣੀ ਹੈ, ਪਰ ਅੱਗੇ ਚੱਲ ਕੇ ਕੁਝ ਵੀ ਹੋ ਸਕਦਾ ਹੈ। ਇਹ ਦੋਸਤੀ ਦੁਸ਼ਮਣੀ ਦੇ ਵਿੱਚ ਵੀ ਬਦਲ ਸਕਦੀ ਹੈ। ਤੇ ਉਦੋਂ ਤੱਕ, ਜਦੋਂ ਤੱਕ ਇਹ ਹੋਰ ਗੱਲਾਂ ਅੱਗੇ ਨਹੀਂ ਵੱਧਦੀਆਂ ਤੇ ਹੋਰ ਕੁਝ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੁੰਦੀਆਂ ਜਿਸ ਦੇ ਨਾਲ ਇਹ ਖਬਰਾਂ ਬਾਹਰ ਨਿਕਲ ਕੇ ਆਉਣ, ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।